ਆਪਣੇ ਮਾਪਿਆਂ ਦੀ ਗ੍ਰਿਫਤਾਰੀ ਤੋਂ ਦੋ ਦਿਨ ਬਾਅਦ ਗੋਲਡੀ ਬਰਾੜ ਦੀ ਇੱਕ ਆਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ, ਜਿਸ 'ਚ ਉਸਨੇ ਸਰਕਾਰ ਤੇ ਪੁਲਿਸ ਨੂੰ ਚੇਤਾਵਨੀ ਦਿੱਤੀ ਹੈ। ਦੈਨਿਕ ਭਾਸਕਰ ਦੀ ਛਪੀ ਰਿਪੋਰਟ ਦੇ ਮੁਤਾਬਕ ਆਡੀਓ 'ਚ ਬੋਲਣ ਵਾਲਾ, ਜੋ ਖੁਦ ਨੂੰ ਗੋਲਡੀ ਬਰਾੜ ਦੱਸ ਰਿਹਾ, ਕਥਿਤ ਆਡੀਓ 'ਚ ਗੋਲਡੀ ਬਰਾੜ ਕਹਿੰਦਾ ਸੁਣਾਈ ਦੇ ਰਿਹਾ ਹੈ ਤੇ ਜੇ ਟਕਰਾਉਣਾ ਹੈ ਤੇ ਸਾਹਮਣੇ ਤੋਂ ਟਕਰਾਓ, ਮੇਰੇ ਤੱਕ ਪਹੁੰਚਣ ਦੀ ਤੁਹਾਡੀ ਹੈਸਿਯਤ ਨਹੀਂ। ਉਹ ਇਹ ਵੀ ਦਾਅਵਾ ਕਰਦਾ ਕਿ ਉਸਦੇ ਮਾਪਿਆਂ ਨੂੰ ਡਰਾਉਣ ਲਈ ਗ੍ਰਿਫਤਾਰ ਕੀਤਾ ਗਿਆ ਤੇ ਸ਼੍ਰੀ ਹਰਿਮੰਦਰ ਸਾਹਿਬ ਤੋਂ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ। ਹਾਲਾਂਕਿ ਇਸ ਆਡੀਓ 'ਚ ਕਿੰਨੀ ਕੁ ਸੱਚਾਈ ਹੈ, ਇਹ Punjab Tak ਪੁਸ਼ਟੀ ਨਹੀਂ ਕਰਦਾ, ਪਰ ਇਹ ਆਡੀਓ ਸਾਹਮਣੇ ਆਈ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ ਸਾਰੇ ਭਰਾਵਾਂ ਨੂੰ। ਮੈਂ ਗੋਲਡੀ ਬਰਾੜ। ਅੱਜ ਜੋ ਮੋਹਾਲੀ ਕੋਰਟ ਦੇ ਬਾਹਰ ਗੁਰਵਿੰਦਰ ਦਾ ਮਰਡਰ ਹੋਇਆ, ਇਸ ਮਰਡਰ ਦੀ ਜ਼ਿੰਮੇਵਾਰੀ ਮੈਂ, ਮੇਰਾ ਭਰਾ ਰੋਹਿਤ ਗੋਦਾਰਾ, ਛੋਟਾ ਵੀਰ ਵਿੱਕੀ ਭਲਵਾਨ, ਹੋਰ ਵੱਡੇ ਛੋਟੇ ਸਾਰੇ ਭਰਾ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਅਸੀਂ ਸਾਰੇ ਲੈਂਦੇ ਹਾਂ। ਇਹ ਗੁਰਵਿੰਦਰ ਸਾਡੇ ਭਰਾ ਗੁਰਲਾਲ ਬਰਾੜ ਦੇ ਮਰਡਰ ਦੇ ਵਿੱਚ ਅਕਿਊਜ਼ਡ ਸੀ। ਇਹ ਮੌਕੇ ਤੇ ਉੱਥੇ ਮੌਜੂਦ ਸੀ, ਸ਼ੂਟਰਾਂ ਦੇ ਨਾਲ, ਇਹ ਹਰ ਚੀਜ਼ ਦੇ ਵਿੱਚ ਨਾਲ ਸੀਗਾ। ਪੁਲਿਸ ਨੂੰ ਤਾਂ ਇਹ ਕੇਸ ਕੋਈ ਏਡਾ ਜ਼ਰੂਰੀ ਨਹੀਂ ਲੱਗਿਆ ਸੀ, ਕਿਉਂਕਿ ਗੁਰਲਾਲ ਨਾ ਤਾਂ ਕੋਈ ਸਿੰਗਰ ਸੀ ਤੇ ਨਾ ਹੀ ਕੋਈ ਉਹ ਕਿਸੇ ਪੋਲੀਟੀਕਲ ਬੰਦੇ ਦਾ ਰਿਸ਼ਤੇਦਾਰ ਸੀ ਜਾਂ ਮੁੰਡਾ ਸੀ ਕਿ ਪੁਲਿਸ ਉਸਦੇ ਕੇਸ ਦੀ ਇੰਨੀ ਇਨਵੈਸਟੀਗੇਸ਼ਨ ਕਰਦੀ ਕਿ ਉਹਦੇ ਕੇਸ 'ਚ ਕਿਸੇ ਨਾ ਕਿਸੇ ਨੂੰ ਸਜ਼ਾ ਹੁੰਦੀ। ਜੇ ਪੁਲਿਸ ਇੰਨਾ ਕੰਮ ਕਰਨ ਜੋਗੀ ਹੁੰਦੀ ਤਾਂ ਸ਼ਾਇਦ ਸਾਨੂੰ ਇਹ ਕੁਝ ਕਰਨਾ ਹੀ ਨਾ ਪੈਂਦਾ, ਜੇ ਸਾਨੂੰ ਪੁਲਿਸ ਤੋਂ ਥੋੜ੍ਹੀ ਬਹੁਤ ਉਮੀਦ ਹੁੰਦੀ। ਇਵਨ ਕਿ ਪੁਲਿਸ ਨੇ ਤਾਂ ਆਪਦਾ ਕੰਮ ਕਰਨ ਦੀ ਬਜਾਏ ਗੁਰਲਾਲ ਨੂੰ ਗੈਂਗਸਟਰ ਕਹਿ ਕੇ ਡੀਫੇਮ ਕੀਤਾ ਤਾਂ ਕਿ ਉਹਦੇ ਕੇਸ ਦੀ ਇਨਕੁਆਇਰੀ ਨਾ ਕਰਨੀ ਪਵੇ। ਹਾਲਾਂਕਿ ਗੁਰਲਾਲ ਤੇ ਇੱਕ ਵੀ ਕੇਸ ਨਹੀਂ ਸੀ। ਮੈਂ ਪੁਲਿਸ ਨੂੰ ਚੈਲੰਜ ਕਰਦਾ, ਮੈਨੂੰ ਇੱਕ ਵੀ ਕੇਸ 'ਚ ਐਫ ਆਈ ਆਰ ਦਿਖਾ ਦੇਣ ਉਹਦੀ, ਜਿਹਨੂੰ ਤੁਸੀਂ ਗੁਰਲਾਲ ਗੈਂਗਸਟਰ ਕਹਿ ਕੇ ਅਖਬਾਰਾਂ 'ਚ ਨਿਊਜ਼ ਦਿੱਤੀ ਵੀ ਗੁਰਲਾਲ ਗੈਂਗਸਟਰ ਮਰ ਗਿਆ, ਤਾਂ ਹੀ ਤੁਸੀਂ ਕੇਸ ਬੰਦ ਕਰਤਾ, ਸਾਰੇ ਬੰਦੇ ਕੇਸ 'ਚੋਂ ਬਰੀ ਹੋ ਗਏ। ਪਰ ਸਾਡੇ ਮਨਾਂ 'ਚੋਂ ਬਰੀ ਨਹੀਂ ਹੋਣਗੇ ਜਿਨ੍ਹਾਂ ਨੇ ਸਾਡੇ ਭਰਾਵਾਂ ਦਾ ਨੁਕਸਾਨ ਕੀਤਾ, ਚਾਹੇ ਉਹ ਗੁਰਲਾਲ ਸੀ, ਚਾਹੇ ਇੰਦਰਪ੍ਰੀਤ ਪੈਰੀ ਹੈ। ਜਿਹੜੇ ਵੀ ਲੱਲੀ ਛੱਲੀ ਨੇ ਸਾਡੇ ਭਰਾਵਾਂ ਦੇ ਨੁਕਸਾਨ 'ਚ ਥੋੜ੍ਹੀ ਬਹੁਤ ਵੀ ਇਨਵੋਲਵਮੈਂਟ ਕੀਤੀ ਹੈ, ਉਹਨਾਂ ਨੂੰ ਅਸੀਂ ਮਾਰਾਂਗੇ, ਚਾਹੇ ਪੰਜਾਂ ਸਾਲਾਂ ਬਾਅਦ ਮਾਰੀਏ, ਚਾਹੇ ਪੰਜਾਹਾਂ ਸਾਲਾਂ ਬਾਅਦ ਮਾਰੀਏ। ਜਿੰਨਾ ਚਿਰ ਅਸੀਂ ਜਿਉਂਦੇ ਹਾਂ, ਓਨਾ ਚਿਰ ਤੁਸੀਂ ਇਹ ਨਾ ਸੋਚਿਓ ਵੀ ਤੁਹਾਡੇ ਉੱਤੋਂ ਤਲਵਾਰ ਸਿਰ ਤੋਂ ਚੱਕੀ ਗਈ। ਕਿਸੇ ਟਾਈਮ ਵੀ ਤੁਹਾਡੇ ਸਿਰ ਤੇ ਤਲਵਾਰ ਡਿੱਗ ਸਕਦੀ ਹੈ, ਬਚ ਜਾਓ ਜੇ ਬਚਿਆ ਜਾਂਦਾ ਤਾਂ। ਦੂਜੀ ਗੱਲ ਮੈਂ ਇੱਕ ਪੰਜਾਬ ਸਰਕਾਰ ਨੂੰ ਕਹਿਣੀ ਚਾਹੁੰਦਾ, ਜੇ ਜੁਰਤ ਹੋਵੇ ਨਾ ਤਾਂ ਜਾਇਜ਼ ਗੱਲ ਕਰੀਦੀ ਹੁੰਦੀ ਹੈ, ਸਿੱਧਾ ਹਿੱਕ 'ਚ ਵੱਜੀਦਾ ਹੁੰਦਾ, ਠੀਕ ਹੈ। ਜੇ ਤੁਹਾਡੀ ਜੁਰਤ ਹੈ ਨਹੀਂ ਮੇਰੇ ਤੱਕ ਪਹੁੰਚਣ ਦੀ, ਜੇ ਤੁਹਾਡੀ ਗੁਜਰਾਤ ਦਿੱਤੀ ਸਟੇਟਮੈਂਟ ਗਲਤ ਹੋ ਗਈ ਤੇ ਤੁਹਾਡੇ ਤੋਂ ਤੁਸੀਂ ਜ਼ੋਰ ਲਾ ਲਿਆ ਸਾਰੀਆਂ ਏਜੰਸੀਆਂ ਨੇ, ਸਾਰੀ ਪੁਲਿਸ ਨੇ, ਤੇ ਤੁਹਾਡੇ ਤੋਂ ਫੜਿਆ ਨਹੀਂ ਗਿਆ, ਤੇ ਹੁਣ ਤੁਸੀਂ ਮੇਰੇ ਬਜ਼ੁਰਗ ਮਾਂ ਪਿਓ ਨੂੰ ਹਰਿਮੰਦਰ ਸਾਹਿਬ ਦਰਸ਼ਨ ਗਿਆ ਨੂੰ ਉੱਥੋਂ ਫੜ ਕੇ ਤੁਸੀਂ, ਤੁਹਾਨੂੰ ਕੀ ਲੱਗਦਾ ਤੁਸੀਂ ਸਾਨੂੰ ਡਰਾ ਲਓਗੇ?
ਆਏਂ ਨਹੀਂ ਅਸੀਂ ਡਰਦੇ। ਜਦੋਂ ਸਿਸਟਮ ਨੇ ਪਹਿਲਾਂ ਇੰਨੀ ਅੱਤ ਚੁੱਕੀ ਸੀ ਨਾ ਕਿ ਘਰਾਂ ਦੀਆਂ ਧੀਆਂ ਭੈਣਾਂ ਮਾਵਾਂ ਨੂੰ ਪੈਣ ਲੱਗ ਗਏ ਸੀ ਪੁਲਿਸ ਵਾਲੇ, ਉਦੋਂ ਹੀ ਮੁੰਡੇ ਜਿਹੜੇ ਆਮ ਕਾਲਜਾਂ ਵਾਲੇ ਮੁੰਡੇ ਸੀ, ਜਿਵੇਂ ਕਿ ਭਾਈ ਜਿੰਦਾ ਜੀ ਸੀ, ਜਿਨ੍ਹਾਂ ਨੂੰ ਕਾਲਜ ਵਿੱਚ ਜਿਹੜੇ ਕਾਲਜ ਦੀਆਂ ਪ੍ਰਧਾਨਗੀਆਂ ਲੜਾਈਆਂ ਝਗੜਿਆਂ ਤੱਕ ਹੁੰਦੇ ਸੀ ਉਸ ਟਾਈਮ, ਜਿਨ੍ਹਾਂ ਨੂੰ ਚੰਗਿਆੜਾ ਬਦਮਾਸ਼ ਤੱਕ ਕਹਿ ਕੇ ਕਾਲਜ 'ਚ ਉਹਨਾਂ ਦੀ ਇੱਕ ਨਾਮ ਪਾਇਆ ਹੋਇਆ ਸੀ ਮੁੰਡਿਆਂ ਨੇ। ਤੇ ਉਹੀ ਭਾਈ ਹਰਜਿੰਦਰ ਸਿੰਘ ਜਿੰਦਾ, ਕੌਮ ਦੇ ਮਹਾਨ ਸ਼ਹੀਦ ਭਾਈ ਸੁੱਖਾ ਜੀ, ਜਿਨ੍ਹਾਂ ਨੇ ਤੁਹਾਡੇ ਵਰਗੇ ਹੰਕਾਰੀ ਬੰਦਿਆਂ ਦਾ ਸੋਧਾ ਲਾਇਆ। ਇਹੋ ਜਿਹੀਆਂ ਹਰਕਤਾਂ ਨਾ ਕਰੋ, ਕਿਸੇ ਦੀ ਧੀ ਭੈਣ, ਕਿਸੇ ਦੀ ਮਾਂ ਦੀ ਬੇਇੱਜ਼ਤੀ ਨਾ ਕਰੋ ਬਿਨਾਂ ਕਿਸੇ ਕਸੂਰ ਤੋਂ, ਕਿ ਉਹ ਤੁਹਾਡੇ ਸਾਰੀ ਉਮਰ ਦਾ ਖੱਤ ਪੈ ਜਾਵੇ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਾਰੇ ਲੀਡਰਾਂ ਦੀਆਂ, ਸਾਰੇ ਪੁਲਿਸ ਵਾਲਿਆਂ ਦੇ, ਸਭ ਦੇ ਜਵਾਕ ਬਾਹਰ ਸੈੱਟ ਹੈ, ਠੀਕ ਹੈ। ਤੁਸੀਂ ਇਕੱਲੇ ਪੰਜਾਬ ਤੱਕ ਸੀਮਤ ਹੋ, ਅਸੀਂ ਸਾਰੀ ਦੁਨੀਆ 'ਚ ਹੀ ਹੈ। ਜੇ ਇਹਨਾਂ ਚੀਜ਼ਾਂ ਤੇ ਆ ਕੇ ਸਾਨੂੰ ਸਾਰੀਆਂ ਤੁਹਾਡੀਆਂ ਰਿਸ਼ਤੇਦਾਰੀਆਂ, ਸਭ ਪੁਲਿਸ ਦੀਆਂ, ਸਭ ਲੀਡਰਸ਼ਿਪ ਦੀਆਂ ਪਤਾ। ਨਜਾਇਜ਼ ਨਾ ਕਰੋ, ਨਜਾਇਜ਼ ਕਰੋਗੇ ਤਾਂ ਅਸੀਂ ਵੀ ਨਜਾਇਜ਼ ਕਰਾਂਗੇ। ਜੇ ਅਸੀਂ ਨਜਾਇਜ਼ ਕਰਨ ਤੇ ਆ ਜਾਈਏ, ਹਰ ਰੋਜ਼ ਇੱਕ ਬੰਦਾ ਮਰਾ ਸਕਦੇ ਹਾਂ, ਮਨ 'ਚ ਵਹਿਮ ਨਾ ਰੱਖਿਓ। ਮੈਂ ਕਦੇ ਕਿਸੇ ਬੰਦੇ ਨੂੰ ਨਜਾਇਜ਼ ਨਹੀਂ ਮਰਾਇਆ, ਆਪਦੀਆਂ ਦੁਸ਼ਮਣੀਆਂ ਨਿਬੇੜੀਆਂ, ਹਿੱਕ ਠੋਕ ਕੇ ਨਿਬੇੜੀਆਂ। ਕੋਈ ਕੋਈ ਸਾਧ ਬੰਦਾ ਨਹੀਂ ਮਾਰਿਆ, ਦੁਨੀਆ ਕੋਈ ਕਿਸੇ ਨੂੰ ਸਾਧ ਬਣਾਈ ਜਾਵੇ, ਜਿਹਦਾ ਮਰਜ਼ੀ ਬੈਕਗ੍ਰਾਉਂਡ ਚੱਕ ਲਿਆ ਜਾਂ ਜਿਹਨੂੰ ਮੈਂ ਮਰਾਇਆ ਉਹ ਦੇਖ ਲਿਆ ਜੇ ਕੀ ਉਹਨਾਂ ਦਾ ਬੈਕਗ੍ਰਾਉਂਡ ਸੀ। ਉਹ ਹਰਕਤਾਂ ਨਾ ਕਰੋ ਕਿ ਸਾਰੀ ਉਮਰ ਦੀ ਦੁਸ਼ਮਣੀ ਪੈ ਜਾਵੇ। ਅਸੀਂ ਇੰਨਾ ਕੁ ਮੋਹ ਰੱਖਦੇ ਹਾਂ ਹਜੇ ਆਪਦੀ ਮਿੱਟੀ ਨਾਲ, ਸਾਨੂੰ ਮੋਹ ਤੋੜ ਨਾ ਕਰੋ ਸਾਡੀ ਮਿੱਟੀ ਤੋਂ।
ਕਥਿਤ ਆਡੀਓ 'ਚ ਧਮਕੀ ਭਰੇ ਲਹਿਜੇ 'ਚ ਕਿਹਾ ਗਿਆ ਕਿ ਤੁਸੀਂ ਸਿਰਫ ਪੰਜਾਬ 'ਚ ਹੋ, ਅਸੀਂ ਸਾਰੀ ਦੁਨੀਆ 'ਚ ਹਾਂ। ਨਾਲ ਹੀ ਇਹ ਵੀ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਬੇਗੁਨਾਹ ਪਰਿਵਾਰਕ ਮੈਂਬਰਾਂ ਨਾਲ ਕੋਈ ਜ਼ਿਆਦਤੀ ਨਾ ਕੀਤੀ ਜਾਵੇ। ਦੱਸ ਦਈਏ ਕਿ ਇਸ ਮਸਲੇ ਨਾਲ ਜੁੜੀ ਇੱਕ ਹੋਰ ਵੱਡੀ ਜਾਣਕਾਰੀ ਇਹ ਹੈ ਕਿ ਸਤਾਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਅਧਿਆਪਕ ਨੂੰ ਵਿਦੇਸ਼ੀ ਨੰਬਰ ਤੋਂ WhatsApp ਕਾਲ ਆਈ ਸੀ, ਜਿਸ 'ਚ ਆਪਣੇ ਆਪ ਨੂੰ ਬੰਬੀਹਾ ਗੈਂਗ ਦਾ ਮੈਂਬਰ ਦੱਸ ਕੇ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਪੁਲਿਸ ਦੇ ਮੁਤਾਬਕ ਜਾਂਚ ਦੌਰਾਨ ਸਾਹਮਣੇ ਆਇਆ ਕਿ ਗੋਲਡੀ ਬਰਾੜ ਦੇ ਮਾਪਿਆਂ ਕੋਲ ਕੋਈ ਵੈਧ ਆਮਦਨ ਸਰੋਤ ਨਹੀਂ ਸੀ ਤੇ ਉਹ ਕਥਿਤ ਤੌਰ ਤੇ ਫਿਰੌਤੀ ਦੀ ਰਕਮ ਤੇ ਹੀ ਗੁਜ਼ਾਰਾ ਕਰ ਰਹੇ ਨੇ, ਜਿਸ ਕਾਰਨ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ। ਗੋਲਡੀ ਬਰਾੜ, ਜਿਸ ਦਾ ਅਸਲੀ ਨਾਂ ਸਤਵਿੰਦਰ ਸਿੰਘ ਹੈ, ਉੱਨੀ ਸੌ ਚੁਰਾਨਵੇਂ 'ਚ ਸ਼੍ਰੀ ਮੁਕਤਸਰ ਸਾਹਿਬ 'ਚ ਜੰਮਿਆ। ਫਿਲਹਾਲ ਇਹ ਆਡੀਓ ਕਿੰਨਾ ਕੁ ਸੱਚ ਹੈ, ਇਸ ਤੇ ਕਾਨੂੰਨੀ ਕਾਰਵਾਈ ਕਿੱਧਰ ਜਾਂਦੀ ਹੈ, ਇਹ ਜਾਂਚ ਦਾ ਹੈ। ਪੰਜਾਬ ਪੁਲਿਸ ਅਤੇ ਕੇਂਦਰੀ ਏਜੰਸੀ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ।